ਅਸੀਂ ਬੇਨਤੀ ਕਰਦੇ ਆਂ ਭਾਈ ਅਮੀ ਤੋਜਮਾਨ ਜੀ ਬੈਠੇ ਨੇ ਇਹਨੇ ਦੱਸਿਆ ਵੀ ਸੀਗਾ ਵੀ ਜਿਹੜਾ ਪੁਲਿਸ ਨੂੰ ਕੰਟਰੋਲ ਕਰਨ ਵਾਸਤੇ ਇਹ ਸਿਸਟਮ ਬਣਾ ਰਹੇ ਨੇ ਉਹ ਵੀ ਬਣਨਾ ਚਾਹੀਦਾ ਪਰ ਬਾਈ ਕਿ ਕਮੇਟੀ ਵੀ ਇੱਕ ਵਜ ਬਣ ਕੇ ਜਾਵੇ ਤੇ ਉਹ ਫੋਨ ਨੰਬਰ ਸਾਰੇ ਪੰਜਾਬ ਦੇ ਅੰਦਰ ਦਿੱਤੇ ਜਾਣ ਵੀ ਜੇ ਕੱਲ ਨੂੰ ਕਿਸੇ ਨਾਲ ਕੋਈ ਤੱਕਾ ਹੁੰਦਾ ਨਾ ਵੀ ਉਹਨਾਂ ਨਾਲ ਕੰਟੈਕਟ ਕਰ ਲੈਣ ਬੇਨਤੀ ਕਰਦੇ ਆਂ ਵੀ ਇੱਕ ਕਮੇਟੀ ਜ਼ਰੂਰ ਬਣਾਈ ਜਾਵੇ ਅੰਦਰ ਕਿ ਸਾਡੇ ਵਰਗਿਆਂ ਦੀ ਜ਼ਿੰਮੇਵਾਰੀ ਜਿਹੜੇ 20 50 ਮੁੰਡੇ ਲੈ ਕੇ ਆਉਂਦੇ ਨੇ ਨਾ ਉਹਨਾਂ ਵੀ ਜ਼ਿੰਮੇਵਾਰੀ ਲਈ ਜਾਵੇ ਵਿਹਾ ਬਈ ਜਦੋਂ ਲੋੜ ਪਊਗੀ ਨਾ ਸਾਰੇ ਇਕੱਠੇ ਹੋ ਕੇ ਆਜੋ ਜੈਸੀ 1000 2000 ਬੰਦਾ ਵੀ ਇਕੱਠਾ ਹੋ ਜਾਂਦਾ ਨਾ ਉਸ ਟਾਈਮ ਭਾਈ ਇਨਸਾਫ ਮਿਲ ਜਾਂਦਾ ਹੈ ਪਰ ਸਭ ਤੋਂ ਪਹਿਲਾਂ ਤਾਂ ਭਾਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ ਉਣਸ ਵਾਲੇ ਗੰਦੇ ਨੇ ਤਕਰੀਬਨ ਗੰਦੇ ਨੇ ਸਾਰੇ ਦੇ ਸਾਰੇ 80% ਤਾਂ ਗੰਦੇ ਨੇ 20% ਠੀਕ ਨੇ ਠੀਕ ਹੈ ਨਾ ਪਰ 20% ਵੀ ਮਾੜੇ ਬਣ ਜਾਂਦੇ ਨੇ ਨਾ 80%ਾਂ ਕਰਕੇ ਜਿਹੜੇ ਲੋਕ ਇਹ ਗੰਦ ਪਾਉਂਦੇ ਨੇ ਜਿਆਦਾ ਪੁਲਿਸ ਵਾਲੇ ਉਹ ਮੈਂ ਦੇਖਿਆ ਉਹਨਾਂ ਤੰਗ ਨੇ ਉਹਨਾਂ ਦੇ ਬੱਚੇ ਜਾਇਦ ਨਸ਼ਿਆਂ 'ਚ ਵੱਡੇ ਹੋਣੇ ਉਹਨਾਂ ਦੀ ਘਰਾਂ 'ਚ ਇੱਜ਼ਤ ਨਹੀਂ ਹੁੰਦੀ ਕਿਉਂਕਿ ਜਿਹੜੇ ਪੁਲਿਸ ਵਾਲੇ ਦੀ ਘਰ 'ਚ ਇੱਜ਼ਤ ਆ ਨਾ ਬਾਈ ਉਹ ਕਦੇ ਵੀ ਆ ਕੇ ਨਾ ਬਾਹਰ ਧੱਕਾ ਨਹੀਂ ਕਰੂਗਾ ਜਿਹਨੂੰ ਆਪਣੇ ਘਰ 'ਚ ਪਿਆਰ ਮਿਲਦਾ ਜਿਨ੍ਹਾਂ ਦੇ ਘਰੇ ਇੱਜ਼ਤ ਨਹੀਂ ਹੁੰਦੀ ਨੀ ਨਾ ਉਹ ਆ ਕੇ ਧੱਕਾ ਕਰਦੇ ਨੇ ਇਹ ਸਾਰੇ ਦਾ ਸਾਰਾ ਇੰਨਾ ਦਿਨ ਨਹੀਂ ਹਿੰਮਤ ਨਹੀਂ ਹੈਗੀ ਇਹ ਬੁਝਦੀ ਲੋਗ ਹੁੰਦੇ ਨੇ ਪੁਲਿਸ ਵਾਲੇ ਮੈਂ ਸੱਚੀ ਗੱਲ ਦੱਸ ਦਿੰਨਾ ਜਦੋਂ ਮੇਰੇ ਚੱਡੇ ਪਾੜੇ ਨੇ ਇਹਨਾਂ ਨੇ ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹਨਾ ਫੇਰ ਬਾਲ ਫੜੇ ਜਾਂਦੇ ਨੇ ਇੱਕ ਪੁਲਿਸ ਵਾਲਾ ਸੀਗਾ ਉਹਨੇ ਮੇਰੇ ਬਾਲ ਫੜੇ ਹੋਏ ਸੀ ਉਹਦਾ ਤੇ ਉਹ ਮੈਨੂੰ ਇੱਕ ਦਿਨ ਸੈਕ ਵਿੱਚ ਮਿਲ ਗਿਆ ਆਪਣੇ ਪਰਿਵਾਰ ਨਾਲ ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ ਉਹ ਮੇਰੇ ਕੋਲ ਆਪ ਆ ਗਿਆ ਟੈਂਗਾ ਵੀਰ ਵੀ ਉਹ ਦਿਨ ਮੈਂ ਨਹੀਂ ਤੇਰੇ ਹੱਥ ਲਾਏ ਸੀ ਜਿੱਦਣ ਕਹਿੰਦਾ ਤੇਰੇ ਸੀਆਈ ਸਟਾਫ ਦੇ ਚਿੱਡੇ ਪਾੜੇ ਸੀ ਮੈਂ ਕਿਹਾ ਭਾਈ ਮੈਂ ਤਾਂ ਤੈਨੂੰ ਕੁਝ ਕਹੇ ਨੀ ਹਜੇ ਵੀ ਕਿੰਨੇ ਡਰਦੇ ਨੇ ਇਹ ਸਿਰਫ ਪੁਰਸਵੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ ਅਸਲ ਜ਼ਿੰਦਗੀ 'ਚ ਇਹ ਬੁੱਝਦਲ ਲੋਕ ਨੇ ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ ਇੱਕ ਥਾਣੇ 'ਚ ਪਰਚਾ ਨਿਵੇਦਨ ਚਲੇ ਗਏ ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ ਠੀਕ ਆ ਠਾ ਕੇ ਮੁੰਡੇ ਨਾਲ ਦੀ ਨਾਲ ਹਵਾ ਲਾ ਕੇ ਬੰਦ ਕਰ ਤੇ ਪਾ ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ ਚ ਰੱਖਿਆ ਠੀਕ ਹੈ ਨਾ ਪਰ ਉਹ ਦਿਨ ਠਾਲ ਲਈ ਸੀਗੀ ਵੀ ਜਿੱਦਣ ਤੱਕੇ ਹੀ ਚੜ ਗਿਆ ਨਾ ਪੁੱਤ ਬਖਸਾਂਗੇ ਕੋਈ ਨਹੀਂ ਪਰ ਬਾਬੇ ਦੀ ਮਿਹਰ ਹੋਈ ਫਿਰ ਚੜਿਆ ਤੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਦੇ ਬਾਬਾ ਜੀ ਕਿੱਥੇ ਕਿੱਥੇ ਚ ਭੇਜੇ ਸੀ ਘਰੇ ਸਾਰੇ ਕੱਪੜੇ ਪਾੜ ਕੇ ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਦੇ ਪਰਚਾ ਵੀ ਪਾਦਾ ਸੀ ਗੱਲ ਆ ਹੋਈ ਆ ਨਾ ਬਾਈ ਗੱਲ ਨਾ ਹਿੰਮਤ ਦੀ ਆ ਕੀ ਥੋੜੇ ਜਿਹੀ ਹਿੰਮਤ ਹੋਣੀ ਚਾਹੀਦੀ ਅਸੀਂ ਤਾਂ ਖੜਜਾਂਗੇ ਭਾਈ ਤੁਹਾਡੇ ਨਾਲ ਲੜਨੇ ਵਾਸਤੇ ਖੜਜਾਂਗੇ ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵਾਨ ਤਮਾਮ ਵੀ ਵਾਈਫ ਨੂੰ ਕਿਉਂਕਿ ਉਹ ਵੀ ਪੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ ਪੈਣ ਨੂੰ ਬੇਨਤੀ ਕਰਦੇ ਆ ਕਿ ਪੈਣ ਪਹਿਲਾਂ ਦਾ ਜੀ ਦੀ दारू ਬੰਦ ਕਰ ਭਗਵਾਨ ਤਮਾਮ ਠੀਕ ਆ ਨਾ ਕਿਉਂਕਿ ਇੱਕ ਇੱਕ ਦੇਖੋ ਲੇਡੀਜ਼ ਦਾ ਫਰਜ ਹੁੰਦਾ ਘਰ ਨੂੰ ਚਲਾਉਣਾ ਕੀ ਮਿਆਂ ਠੀਕ ਆ ਭਗਵਾਨ ਤਮਾਮ ਦਾ ਹੋ ਗਿਆ ਤਮਾ ਖਰਾਬ ਬਿੱਲੀ ਦੀ ਜੁੱਤੀਆਂ ਚੱਟ-ਜੱਟ ਕੇ ਕੇਂਦਰੀਵਾਲ ਉਹਨਾਂ ਦੀ ਜੁੱਤੀਆਂ ਚੱਟ-ਜੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ ਭਾਣੇ ਤੂੰ ਇਤਿਹਾਸ ਯਾਦ ਕਰਾਉਣੇ ਮੈਂ ਭਗਵਾਨ ਤੁਮਾਨੂੰ ਬੀਐਫਐਸੀ ਕਿਹੜੀ ਕੌਮ ਦੇ ਬਾਰਸਾ ਸਾਨੂੰ ਤਾਂ ਜਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਤਾਂ ਹੋਰ ਵੀ ਜੇਐਫੀ ਕਹਿੰਦਾ ਸੀ ਖਤਮ ਕਰ ਦੂੰਗਾ ਇੰਦਰਾ ਗਾਂਧੀ ਪਾਪੜ ਬਿਯਾਰੀ ਸੀ ਰਜੀਵ ਗਾਂਧੀ ਨੇ ਵੀ ਸਾਡਾ ਕਤਲ ਹੀ ਆਮ ਕਰਿਆ ਸੀਗਾ ਉਹਨੇ ਖਤਮ ਕਰ ਲਿਆ ਸਾਨੂੰ ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ ਅਸੀਂ ਆਣਕ ਪਸੰਦ ਲੋਕ ਆ ਅਸੀਂ ਜਦੋਂ ਘਰੋਂ ਨਿਕਲਦੇ ਆ ਨਾ ਕਰਦਿਆਂ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ ਠੀਕ ਹੈ ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਕੋ ਪਰ ਅਸੀਂ ਫੇਰ ਵੀ ਕਹਿੰਨੇ ਆ ਭੈਣੇ ਬਿਨਾ ਆਪਣੇ ਪਰੋਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ ਇਹ ਤਾਕਤ ਬਾਲਾ ਟਾਈਮ ਨਹੀਂ ਰਹਿ ਕਰਦੇ ਵਿੰਪਾ ਬੁਚੜ ਵੀ ਆਇਆ ਸੀਗਾ ਠੀਕ ਹੈ ਨਾ ਫਿਰ ਬਾਅਦ ਚ ਰਹਿਣਾ ਦਾ ਪੰਜਾਬ ਚ ਹੀ ਆ ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ ਚ ਵੀ ਬੜਾ ਕੁਝ ਬਣਾਈ ਜਾਂਦੇ ਨੇ ਪਤਾ ਨਹੀਂ ਸੱਚ ਆ ਪਤਾ ਇੱਕ ਕਿ ਝੂਠ ਹੈ ਸਾਰੇ ਦਾ ਸਾਰ ਹੈ ਨਾ ਤੇ ਪਰ ਬਈ ਬ੍ਰਹਿਣ ਤਾਂ ਇੱਥੇ ਹੀ ਆ ਕੱਲੂ ਤੂੰ ਥੋੜਾ ਵੀ ਪਰਿਵਾਰ ਨਾਲੇ ਹੁਣਦਾ ਕੱਲੀ ਆ ਪਤਨੀ ਨਹੀਂ ਹੈਗੀ ਉਹ ਮਾਂ ਵੀ ਬਣ ਚੁੱਕੀ ਹੈ ਨਾ ਉਹ ਵੱਧ ਸਮਝ ਸਕਦੀ ਹੈ ਦਰਦਾਂ ਨੂੰ ਜਿਹੜੀ ਸਾਡੀ ਮਾਇਆ ਜਦੋਂ ਸਾਡੇ ਬੱਚਿਆਂ ਤੇ ਜ਼ੁਲਮ ਹੁੰਦਾ ਨਾ ਵੀ ਉਹਨਾਂ ਤੇ ਕੀ ਬੀਤਦੀ ਹੋਊਗੀ ਹੈ ਨਾ ਤੇ ਬੇਨਤੀ ਉਹਨੂੰ ਕਰਨਾ ਚਾਹੁੰਦੇ ਸੀਗੇ ਹੈ ਨਾ ਤੇ ਅਸੀਂ ਆ ਅਸੀਂ ਕੀ ਆ ਸੀਗਾ ਲੜਨ ਵਾਸਤੇ ਹੀ ਬਣੇ ਹੋਏ ਆ ਠੀਕ ਹੈ ਨਾ ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ ਹੈ ਨਾ ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜੀ ਨੇ ਜਿਨੇ ਮੇਰੇ ਨਾਲ ਕਰਿਆ ਸੀ ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸੱਦਦ ਹੈ ਨਾ ਇੱਕ ਵਾਰ ਮੇਰੇ ੱਡੇ ਪਾੜੇ ਸੀ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਜਿੱਦਣ ਨਵਦੀਪ ਵਾਲਾ ਸਿੱਕਾ ਚੱਲ ਗਿਆ ਪੁੱਤ ਕੰਮ ਆਰ ਪਾਰ ਆਲਾ ਕਰਾਂਗੇ ਛੜਦੇ ਨਹੀਂ ਹੈਗੇ ਠੀਕ ਹੈ ਨਾ ਯਾ ਸਿੱਕਾ ਪ੍ਰਮਾਤਮਾ ਚਲਾਊਗਾ ਆਪਣੇ ਵਾਲਾ ਉਹ ਪ੍ਰਮਾਤਮਾ ਆਰ ਪਾਰ ਕਰੋਗਾ ਇੱਕ ਦਿਨ ਇਹਨਾਂ ਨੂੰ ਹੈ ਨਾ ਇੱਥੇ ਜਗਜੀਤ ਸਿੰਘ ਢੱਲੇਵਾਰ ਸਾਡੇ ਬਾਪੂ ਜੀ ਬੈਠੇ ਨੇ ਹੈ ਨਾ ਤੇ ਬੇ ਭਾਈ ਦਿਲੋਂ ਬੇਨਤੀ ਕਰਨਾ ਕਿਉਂਕਿ ਮੇਰੇ ਮਾਪੇ ਬਨੇ ਹੰਡਾਇਆ ਹੋਇਆ ਇੱਥੇ ਬਾਪੂ ਤਰਸੀਮ ਜੀ ਆਏ ਹੋਏ ਨੇ ਅਮ੍ਰਿਤਪਾਲ ਦੇ ਬਾਪੂ ਜੀ ਭਾਈ ਇਹ ਫੋਨ ਕਰਦੇ ਨੇ ਹੈਨਾ ਸਾਰਿਆਂ ਨੂੰ ਵੀ ਭਾਈ ਅੱਜ ਉੱਥੇ ਕੱਟ ਰੱਖਿਆ ਉੱਥੇ ਆਓ ਉੱਥੇ ਕੱਟ ਰੱਖਿਆ ਉਹਦੇ ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਵੀ ਨਵਦੀਪ ਆਉਣਾ ਉੱਥੇ ਪਰ ਮੈਂ ਉਦੋਂ ਨਾ ਮੈਨੂੰ ਇੰਨਾ ਫੀਲ ਹੋਇਆ ਵੀ ਨਵਦੀਪ ਵੀ ਬਾਪੂ ਦੇ ਫੋਨ ਦੀ ਉਡੀਕ ਨਹੀਂ ਕਰ ਰਹੀ ਵੀ ਜਿੱਥੇ ਵੀ ਭਾਈ ਅਮ੍ਰਿਤਪਾਲ ਸਿੰਘ ਪਿੱਛੇ ਕੱਟ ਹੋਊਗਾ ਨਾ ਅਸੀਂ ਅੱਗੇ ਆਪ ਹੋ ਕੇ ਜਾਾਂਗੇ ਤੇ ਸੱਦੇ ਸਾਰਿਆਂ ਦਾ ਫਰਜ਼ ਬਣਦਾ ਭਾਈ ਵੀ ਹਾਂ ਵੀ ਅਸੀਂ ਸੱਦੇ ਦਾ ਵੇਟ ਨਾ ਟੱਲੇਵਾਲ ਸਾਹਿਬ ਜੀ ਨੂੰ ਕਹਿਣਾ ਚਾਹੁੰਦੇ ਆ ਬਾਪੂ ਜੀ ਨੂੰ ਵੀ ਬਾਪੂ ਜੀ ਸਾਰੇ ਨੌਜਵਾਨ ਤੁਹਾਡੇ ਨਾਮ ਨੇ ਜਿਹੜਾ ਲੈਂਡ ਪੂਣੀ ਵਾਲਾ ਮੁੱਦਾ ਚੱਲਦਾ ਆ ਬਾਬਾ ਜੀ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀ ਆ ਸੋਖੀ ਜੀਆਂ ਇਹ ਲੈ ਆ ਕੇ ਇੱਥੇ ਪ੍ਰਵਾਸੀ ਬਸਾਉਣਾ ਚਾਹੁੰਦੇ ਨੇ ਵੀ ਕੱਲ ਨੂੰ ਪੰਜਾਬੀ ਗੱਟਕੀ ਨਿਕੀ ਹੋਂ ਇੱਥੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬੰਦ ਦੇਸੀ ਕੌਮ ਨੂੰ ਖਤਮ ਕਰਾਂਗੇ ਅਸੀਂ ਤੁਹਾਡੇ ਨਾਲ ਆ ਹਰਿਆਣੇ ਦੇ ਅੰਦਰ ਚਾਰ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸਾਡੀ ਜਥੇਬੰਦੀ ਨਾਲ ਅੱਠ ਜਥੇਬੰਦੀਆਂ ਹੋਰ ਜੁੜੀਆਂ ਅਸੀਂ ਹਰਿਆਣੇ ਦਾ ਕਿਸਾਨ ਮੋਰਚਾ ਬਣਾਇਆ ਬਾਬਾ ਮਿਹਰ ਕਰੂਗਾ 2028 ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਆਉਣਗੇ ਨਾ ਦਿੱਲੀ ਨੂੰ ਵੀ ਘੇਰਾ ਪਾਵਾਂਗੇ ਐਮਐਸਬੀ ਐਮਐਸਬੀ ਵੀ ਲੈ ਕੇ ਰਾਂਗੇ ਉਹ ਚੜ੍ਹਦੀ ਕਲਾ 'ਚ ਰਹਿਣਾ ਸਾਰਿਆਂ ਨੇ ਇੱਕ ਫਤਿਹ ਦੀ ᱥਾਨ ਜ਼ਰੂਰ ਪਾਵਾਂਗੇ ਅੱਜ ਵੱਜਗੇ ਤਾਂ ਕਿ ਭਗਵਾਨ ਤਮਾਨਵਾ ਦੀ ਅੱਖਾਂ ਖੁੱਲਣ ਵੀ ਇਹ ਲੜਦੇ ਲੋਕ ਅੱਜ ਇਕੱਠੇ ਹੋਏ ਹੋਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਬਾਬਾ